ਹਾਂਜੀ ਦੋਸਤੋ, ਆਪਾਂ ਪਿਛਲੇ ਸਾਲ ਬਾਰਾਂ ਸਤੰਬਰ ਨੂੰ ਆਹ ਦਰਖਤ ਆ ਜਿਹੜੇ ਅੰਬਾਂ ਦੇ, ਤੁਸੀਂ ਦੇਖ ਰਹੇ ਹੋ ਵੱਡੇ, ਇਹ ਆਪਾਂ ਲੈ ਕੇ ਆਏ ਸੀਗੇ ਭਵਾਨੀ ਨਰਸਰੀ ਐਮ ਕੇ ਜੂਹੀ ਕਲਾਂ ਤੋਂ। ਐਮ ਕੇ ਗਾਰਡਨ ਨਰਸਰੀ ਹੈ ਉੱਥੇ ਜੂਹੀ ਕਲਾਂ, ਤੇ ਉਹ ਤੋਂ ਲੈ ਕੇ ਆਏ ਸੀਗੇ ਆਪਾਂ। ਤੇ ਬਹੁਤ ਸੋਹਣੀ ਗਰੋਥ ਕੀਤੀ ਇਹਨਾਂ ਨੇ। ਪੌਦੇ ਤੁਹਾਨੂੰ ਮੈਂ ਸਾਰੇ ਦਿਖਾ ਦਾਂ ਜਿਹੜੇ ਆਪਾਂ ਖੇਤ ਲਾਏ ਹੋਏ ਆ। ਠੀਕ ਹੈ ਜੀ, ਡਬਲ ਪੌਦੇ ਲਿਆਏ ਸੀ ਪੂਰੇ ਵਧੀਆ ਅੰਬਾਂ ਦੇ, ਨਾਲ ਇਹਨਾਂ ਦੀਆਂ ਫੋਟੋ ਲਾ ਦੂੰਗਾ ਕਿੱਡੇ ਕਿੱਡੇ ਲਿਆਏ ਸੀਗੇ ਜਦੋਂ ਇਹ ਲਾਏ ਆ ਉਦੋਂ ਦੀ। ਤੇ ਇਹਨਾਂ ਦੀ ਵੀਡੀਓ ਬਹੁਤ ਘੱਟ ਪਾਉਣੇ ਹੁੰਦੇ ਆ, ਕਿਉਂਕਿ ਜਿੰਨਾ ਚਿਰ ਰਿਜ਼ਲਟ ਨਹੀਂ ਮਿਲਦਾ, ਦਰਖਤ ਚੱਲਦਾ ਨਹੀਂ, ਉਨਾ ਚਿਰ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਤੇ ਹੁਣ ਇਹ ਦਰਖਤ ਚੱਲ ਚੁੱਕਿਆ ਵਧੀਆ। ਇਹ 'ਤੇ ਥੋੜ੍ਹਾ ਜਿਹਾ ਸੁੰਡੀ ਦਾ ਹਮਲਾ ਹੈਗਾ, ਸਪਰੇਅ ਕਰਤੀ। ਤੇ ਇੱਧਰ ਦਿਖਾਉਣੇ ਤੁਹਾਨੂੰ, ਮੈਂ ਇੱਧਰਲੀ ਸਾਈਡ ਕਰ ਜਾਣਾ ਕਿਉਂਕਿ ਸੂਰਜ ਕਰਕੇ ਚਮਕ ਜ਼ਿਆਦਾ ਪੈ ਰਹੀ ਆ। ਦੇਖੋ, ਇਹ ਕਈ ਕਿਸਮਾਂ ਦੇ ਆ, ਇਹਨਾਂ ਦੇ ਨਾਮ ਹੈ ਹੁਣ ਚੰਗੀ ਤਰ੍ਹਾਂ ਯਾਦ ਨਹੀਂ ਆ ਰਹੇ ਮੈਨੂੰ, ਜਿਵੇਂ ਬੈਂਗਣ ਪੁਲੀ ਹੋ ਗਿਆ ਤੇ ਲੰਗੜਾ ਹੋ ਗਿਆ, ਚੌਸਾ ਹੋ ਗਿਆ, ਕਾਫੀ ਕਿਸਮਾਂ ਸੀਗੀਆਂ ਜਿਹੜੀਆਂ ਆਪਾਂ ਉਹਨਾਂ ਤੋਂ ਇਹ ਦਰਖਤ ਲੈ ਕੇ ਆਏ ਸੀ। ਪੂਰੇ ਵਧੀਆ ਇਹ ਇਸ ਟਾਈਮ ਗਰੋਥ, ਯਾਨੀ ਕਿ ਜੀ ਲਾ ਚੁੱਕੇ ਆਪਣੀ ਧਰਤੀ 'ਤੇ। ਮੇਨ ਗੱਲ ਇਹ ਹੁੰਦੀ ਹੈ ਵੀ ਪੌਦਾ ਜੀ ਲਾ ਜੇ, ਹੈ ਨਾ। ਜਦੋਂ ਪੌਦਾ ਨਵੇਂ ਪੱਤੇ ਕੱਢਦਾ, ਨਵੇਂ ਟਾਹਣੀਆਂ ਕੱਢਦਾ, ਤਾਂ ਸਮਝ ਲਓ ਪੌਦਾ ਜਿਹੜਾ ਜੀ ਲਾ ਚੁੱਕਿਆ। ਦੇਖੋ, ਇਹਨਾਂ ਨੇ ਫਲ ਬਹੁਤ ਚੱਕਿਆ ਸੀਗਾ ਐਤਕੀਂ, ਫਲ ਅਸੀਂ ਸਾਰਾ ਝਾੜਤਾ ਸੀ, ਕਿਉਂਕਿ ਜੇ ਫਲ ਰੱਖ ਲੈਂਦੇ ਫਿਰ ਇਹ ਨੁਕਸਾਨੇ ਜਾਂਦੇ। ਇਹਨਾਂ ਨੇ ਜ਼ਮੀਨ ਹਜੇ ਮੱਲੀ ਨਹੀਂ ਸੀ, ਕਿਉਂਕਿ ਇੱਕ ਸਾਲ ਇਹਨਾਂ ਨੂੰ ਪੂਰਾ ਟੈਂਪਰੇਚਰ ਜਿਹੜਾ ਆਪਣਾ, ਇੱਕ ਸਾਲ ਇਹਨਾਂ ਨੇ ਚੈੱਕ ਕਰ ਲਿਆ ਵੀ ਹਾਂ ਆਹ ਟੈਂਪਰੇਚਰ ਇੱਥੇ ਹੁੰਦਾ, ਅਤੇ ਉਸ ਹਿਸਾਬ ਨਾਲ ਇਹ ਸੈੱਟ ਹੋ ਗਏ। ਅਤੇ ਬਹੁਤ ਸੋਹਣੀ ਯਾਨੀ ਕਿ ਗਰੋਥ ਹੈ ਇਹਨਾਂ ਦੀ। ਵੱਡੇ ਪੌਦੇ ਜੇ ਕਿਸੇ ਨੇ ਲੈਣੇ ਹੋਣ, ਐਮ ਕੇ ਨਰਸਰੀ ਜੂਹੀ ਕਲਾਂ ਭਵਾਨੀ, ਅਤੇ ਉਹਨਾਂ ਕੋਲ ਜਾ ਕੇ ਤੁਸੀਂ ਆਪਣਾ ਨਾਂ ਵੀ ਲੈ ਸਕਦੇ ਹੋ, ਅਣਖ ਜਾਂ ਇਕਬਾਲ ਸਿੰਘ ਤੁਸੀਂ ਕਹਿ ਸਕਦੇ ਹੋ ਬਠਿੰਡੇ ਤੋਂ ਲੈ ਕੇ ਗਏ ਆ। ਤਾਂ ਉਹ ਅੱਜ ਵੀ ਆਪਾਂ ਨੂੰ ਉਹ ਚੰਗੀ ਤਰ੍ਹਾਂ ਗੱਲਬਾਤ ਕਰਦੇ ਆ। ਜੇ ਉਹਨਾਂ ਤੋਂ ਕੋਈ ਪੁੱਛਦੇ ਹਾਂ ਆਪਾਂ, ਕਿਸੇ ਵੀ ਚੀਜ਼ ਦੀ ਪ੍ਰੋਬਲਮ ਆਉਂਦੀ ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਤਾਂ ਉਹ ਐਂ ਨਹੀਂ ਹੈਗਾ ਵੀ ਫੋਨ ਨਹੀਂ ਚੱਕਦੇ। ਜੇ ਨਹੀਂ ਚੱਕਦੇ ਤਾਂ ਉਹਨਾਂ ਨੇ ਬੈਕ ਕਾਲ ਜ਼ਰੂਰ ਕਰਨੀ ਹੈ। ਨਹੀਂ ਆਪਾਂ ਦੇਖਿਆ ਨਰਸਰੀਆਂ ਵਾਲੇ ਭੁੱਲ ਜਾਂਦੇ ਹੁੰਦੇ ਆ ਵੀ ਯਾਰ ਆਪਾਂ ਦਰਖਤ ਵੇਚਤੇ, ਆਪਾਂ ਕੀ ਲੈਣਾ। ਜਿੱਦਾਂ ਅਸੀਂ ਲੈ ਕੇ ਆਏ ਹਾਂ ਉੱਦਾਂ ਉਹਨਾਂ ਨੇ, ਅਸੀਂ ਅੱਠ ਵਜੇ ਪਹੁੰਚੇ ਹਾਂ, ਦਰਖਤ ਲਾਹੀ ਜਾਂਦੇ ਗੱਡੀ 'ਚੋਂ, ਅਤੇ ਫੋਨ ਆ ਗਿਆ ਉਹਦਾ ਮੁੰਡੇ ਦਾ, ਪਹੁੰਚ ਗਏ ਭਾਈ ਸਾਹਿਬ? ਮੈਂ ਜੀ ਬਸ ਹੁਣੀ ਪਹੁੰਚੇ ਹਾਂ। ਕਹਿੰਦਾ ਸੁਬਾਹ ਉਤਾਰ ਲਿਓ। ਮਾਨੇ ਹੁਣ ਤਾਂ ਉਤਾਰ ਕੇ ਗੱਡੀ ਜਾ ਰਹੀ ਹੈ, ਕਿਉਂਕਿ ਕਿਰਾਏ 'ਤੇ ਸੀਗੀ ਗੱਡੀ। ਅਤੇ ਦੇਖ ਲਓ ਉਹਨੇ ਬੈਕ ਕਾਲ ਕੋਈ ਨਹੀਂ ਕਰਦਾ ਪਿੱਛੇ ਵੀ ਆਪਾਂ ਕੀ ਲੈਣਾ, ਜਾਂਦੇ ਜਾਣ, ਹੈ ਨਾ। ਉਹ ਬੰਦੇ ਨੇ ਪਿੰਡ ਪਹੁੰਚਣ 'ਤੇ ਫੋਨ ਕੀਤਾ ਵੀ ਪਹੁੰਚ ਗਏ ਕਿ ਨਹੀਂ ਪਹੁੰਚ ਗਏ। ਅਤੇ ਇਹ ਅੰਬਾਂ ਦੇ ਪੌਦੇ ਉਹ ਤੋਂ ਲਿਆਏ ਸੀ ਆਪਾਂ। ਦੇਖ ਲਓ ਪੂਰਾ ਦਰਖਤ ਬਣਿਆ ਹੋਇਆ, ਅਗਲੇ ਸਾਲ ਇਹ ਪੂਰਾ ਫਲ ਦੇਣਗੇ। ਅਤੇ ਇੱਕ ਇਹਨਾਂ ਤੋਂ ਫਲ ਨਹੀਂ ਲਿਆ ਆਪਾਂ। ਅਤੇ ਆਹ ਦਰਖਤ ਆ ਜਿਹੜਾ, ਇਹ ਥੋੜ੍ਹਾ ਜਿਹਾ ਗੱਡੀ ਦੇ ਅੱਗੇ ਰੱਖਿਆ ਹੋਇਆ ਸੀ, ਹਵਾ ਦਾ ਕਹਿ ਸਕਦੇ ਹਾਂ ਆਪਾਂ ਇਹਨੂੰ ਮਾਰ ਪੈ ਗਈ ਸੀ, ਅਤੇ ਇਹ ਸਾਨੂੰ ਐ ਸੀ ਚੱਲਣਾ ਨਹੀਂ, ਕਿਉਂਕਿ ਇਹਦੇ ਕਾਫੀ ਡਾਹਣੀਆਂ ਸੁੱਕ ਗਈਆਂ ਸੀ, ਕਾਫੀ ਅਸੀਂ ਕੱਟਤੀਆਂ। ਇੱਧਰੋਂ ਦਿਖਾ ਦਿੰਦੇ ਹਾਂ ਕਿੱਡੇ ਕਿੱਡੇ ਡਾਹਣੇ ਕੱਟੇ ਹੋਏ ਆ। ਆਹ ਦੇਖੋ, ਤੇ ਹੁਣ ਇਹ ਸਹੀ ਹੈ ਜਮਾਂ, ਇਹਦਾ ਵੀ ਚਿੱਤ ਲੱਗ ਗਿਆ ਇੱਥੇ, ਜੀ ਲੱਗ ਗਿਆ। ਤੇ ਆਪਣੇ ਕੋਲੇ ਆਪਾਂ ਲਿਆਏ ਸੀਗੇ ਇਹ ਛੇ ਦਰਖਤ ਖੇਤ ਲਾਏ ਸੀ ਵੱਡੇ, ਇੱਕ ਘਰੇ ਲਾਇਆ ਸੀ ਤੇ ਇੱਕ ਇੱਥੇ ਸੁੱਕ ਗਿਆ, ਉਹ ਵੀ ਗੱਡੀ ਦੇ ਮੂਹਰੇ ਸੀਗਾ, ਉਹ 'ਚ ਹਵਾ ਪੈ ਗਈ ਸੀਗੀ। ਤੇ ਦੋ ਤਿੰਨ ਹੋਰ ਪਿੰਡ 'ਚ ਲਏ ਸੀਗੇ, ਉਹਨਾਂ ਨੇ ਸੰਭਾਲ ਨਹੀਂ ਕੀਤੀ, ਉਹ ਤਾਂ ਸੁੱਕ ਗਏ ਬਈ ਜੀ ਉਹਨਾਂ ਦੇ। ਠੀਕ ਹੈ, ਜੇ ਆਪਾਂ ਚੀਜ਼ ਲਾਉਣੇ ਆ ਤਾਂ ਉਹਦੀ ਸੰਭਾਲ ਕਰਨੀ ਬਣਦੀ ਹੈ। ਤਾਂ ਕਰਕੇ ਇਸ ਵਾਰ ਦਰਖਤ ਅਸੀਂ ਲਾਇਆ ਨਹੀਂ, ਅਸੀਂ ਅਜੇ ਪਹਿਲਾਂ ਇਹ ਦਰਖਤ ਚਲਾ ਕੇ ਦੇਖ ਲਈਏ ਤੇ ਫਿਰ ਆਪਾਂ ਅੱਗੇ ਹੋਰ ਦਰਖਤ ਲਾਉਣ ਦੀ ਸੋਚਾਂਗੇ। ਤੇ ਕੁਛ ਦਰਖਤ ਆ ਜਿਹੜੇ ਆਪਾਂ ਘਰੇ ਲਾਏ ਹੈ, ਯਾਨੀ ਕਿ ਕੁੱਲ ਫਲਾਂ ਦੀਆਂ ਵਰਾਇਟੀਆਂ ਜੇ ਆਪਾਂ ਗੱਲ ਕਰੀਏ, ਇੱਕੀ ਤਰ੍ਹਾਂ ਦੇ ਫਲਾਂ ਦੀ ਵਰਾਇਟੀ ਜਿਹੜੀ ਆਪਾਂ ਘਰੇ ਲਾਏ ਹੋਏ ਆ ਪੌਦੇ, ਉਹਨਾਂ ਦੀ ਵੀ ਕਦੇ ਤੁਹਾਨੂੰ ਵੀਡੀਓ ਦਿਖਾਵਾਂਗੇ। ਫਿਲਹਾਲ ਤੁਸੀਂ ਅੰਬਾਂ ਦੇ ਪੌਦੇ ਦੇਖੋ, ਕਿਉਂਕਿ ਪੰਜਾਬ 'ਚ ਮਾਲਵੇ ਯਾਨੀ ਕਿ ਬਠਿੰਡੇ ਜ਼ਿਲ੍ਹੇ 'ਚ ਅੰਬਾਂ ਦੇ ਦਰਖਤ ਚੱਲਣੇ ਬਹੁਤ ਮੁਸ਼ਕਿਲ ਆ। ਬਹੁਤ ਲੋਕ ਕਹਿੰਦੇ ਆ ਚੱਲਦੇ ਨਹੀਂ, ਕਿਉਂਕਿ ਆਪਾਂ ਜਿਹੜੇ ਸਾਈਕਲਾਂ ਵਾਲੀਆਂ ਜਾਂ ਲੋਕਲ ਨਰਸਰੀਆਂ ਤੋਂ ਲੈਂਦੇ ਹਾਂ, ਉਹ ਨਹੀਂ ਚੱਲਦੇ। ਆਹ ਵੱਡਾ ਦਰਖਤ ਲਿਆ ਕੇ ਲਾਇਆ ਸੀਗਾ, ਇਹ ਸਾਡੀ ਮਿਹਨਤ ਹੈ ਜਿਹੜੀ ਪੱਲੇ ਪੈ ਚੁੱਕੀ ਹੈ, ਵਧੀਆ ਚੱਲ ਚੁੱਕਿਆ। ਹੁਣ ਇਹ ਜਾਮਣ ਹੈ ਜਿਹੜੀ, ਇਹਦੀ ਕਾਂਟ ਛਾਂਟ ਕਰ ਕਰ ਦਿਆਂਗੇ, ਛੋਟੀ ਕਰ ਦਿਆਂਗੇ ਇਹਨੂੰ, ਤਾਂ ਜੋ ਦਰਖਤ ਨਾਲ ਜਾ ਰਲਣ ਉਹਦੇ। ਤੇ ਇਹ ਆਪਾਂ ਇੱਕ, ਦੋ, ਤਿੰਨ, ਚਾਰ ਤੇ ਇੱਕ ਉਹ ਪੰਜ, ਇਹ ਪੰਜ ਦਰਖਤ ਆਪਣੇ ਇਸ ਰੋਡ ਕੋਠੇ ਦੇ ਕੋਲੇ ਲਾਤੇ ਮੋਟਰ 'ਤੇ। ਕਿਵੇਂ ਲੱਗਿਆ ਤੁਹਾਨੂੰ ਜੁਗਾੜ ਦੱਸਿਓ ਕਮੈਂਟ ਕਰਕੇ। ਤੇ ਜਿਹੜੇ ਆਪਾਂ ਗੁਠਲੀ ਤੋਂ ਅੰਬ ਤਿਆਰ ਕਰਦੇ ਹਾਂ, ਉਹ ਵੀ ਤੁਹਾਨੂੰ ਦਿਖਾਉਣਾ ਹੈ। ਘਰੇ ਜਿਹੜੇ ਤਿਆਰ ਕਰਦੇ ਆਹ ਅੰਬ ਜਿਹੜਾ ਘਰੇ ਤਿਆਰ ਕੀਤਾ ਹੋਇਆ ਅੰਬ ਆ, ਇਹਨੂੰ ਐਤਕੀ ਪੂਰੇ ਅੰਬ ਲੱਗੇ ਸੀ, ਪਰ ਸਾਨੂੰ ਉਸ ਚੀਜ਼ ਦਾ ਪਤਾ ਨਹੀਂ ਸੀਗਾ ਇਹਦੇ ਕੋਈ ਸਪਰੇਅ ਕਰਨੀ ਸੀ, ਯਾਨੀ ਕਿ ਉਹ ਅੰਬ ਝੜ ਗਏ ਸਾਰੇ। ਤੇ ਇਹ ਅੰਬ ਐਡਾ ਤਿਆਰ ਹੋ ਗਏ ਤੇ ਦੋ ਅੰਬ ਆਹ ਤਿਆਰ ਹੋ ਰਹੇ ਆ, ਇਹ ਵੀ ਗੁਠਲੀ ਤੋਂ ਤਿਆਰ ਕੀਤੇ ਹੋਏ ਆ। ਸੋਚਿਆ ਸੀ ਕਲਮ ਕਰਾਂਗੇ, ਕਲਮ ਦਾ ਆਪਾਂ ਨੂੰ ਹਿਸਾਬ ਕਿਤਾਬ ਹੈ ਨਹੀਂ ਕਿਵੇਂ ਹੁੰਦੀ ਹੈ, ਚੱਲ ਦੇਖਾਂਗੇ, ਤੇ ਨਹੀਂ ਛਾਂ ਵਾਲੇ ਤਾਂ ਹੋ ਹੀ ਜਾਣਗੇ। ਆਹ ਦੇਖੋ, ਇੰਨੇ ਕੁ ਦਰਖਤ ਆਪਣੀ ਮੋਟਰ 'ਤੇ ਲੱਗੇ ਹੋਏ ਆ ਮਿੱਤਰੋ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਕੰਮ। ਵੀਡੀਓ ਦੇਖਣ ਲਈ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ।